ਸਤਿ ਸ਼੍ਰੀ ਅਕਾਲ ਵੀਰ ਜੀ ਸਾਰੇ ਵੀਰਾਂ ਨੂੰ, Sandeep dairy farm ਤੁਹਾਡਾ ਬਹੁਤ ਬਹੁਤ welcome ਹੈ ਜੀ। ਤੇ ਵੀਰ ਜੀ ਅੱਜ ਆਪਣੀ ਵਿਜ਼ਿਟ ਹੈਗੀ ਆ ਪਿੰਡ ਰਾਮਪੁਰਾ, ਜ਼ਿਲ੍ਹਾ ਅੰਮ੍ਰਿਤਸਰ ਪੈਂਦਾ ਜੀ, ਤਹਿਸੀਲ ਵੀ ਅੰਮ੍ਰਿਤਸਰ। ਤੇ ਬਾਈ ਮੰਗੇ ਹੋਣਾਂ ਕੋਲ ਆ ਚੁੱਕੇ ਆ। ਅੱਜ ਵੀ ਬਾਈ ਉਹਨਾਂ ਕੋਲ 11 12 ਲਗਭਗ ਪਸ਼ੂ ਸੇਲ ਆ ਤੇ ਬਿਲਕੁਲ ਤਾਜ਼ੀਆਂ ਝੋਟੀਆਂ ਨਾਲੇ। ਤੇ ਆਓ ਹੁਣ ਬਾਈ ਜੀ ਨਾਲ ਗੱਲਬਾਤ ਕਰੀਏ, ਇਹਨਾਂ ਪ੍ਰਾਈਸ ਕੀ ਆ, ਕੀ ਮਿਲਕ ਰਿਕਾਰਡ ਆ। ਉਸ ਤੋਂ ਪਹਿਲਾਂ ਬਾਈ ਜੀ ਰਿਕਵੈਸਟ ਪਹਿਲਾਂ ਇੱਥੇ ਆ ਕੇ ਚਵਾਈ ਕਰੋ, ਪਾਸ ਕਰੋ, ਪੂਰੀ ਤਸੱਲੀ ਖਰੀਦੋ, ਨਾਲੇ ਵੀਡੀਓ ਬਾਤ ਸ਼ੇਅਰ ਕਰ ਦਿਆ ਕਰੋ। ਚਲੋ ਗਾਂਹ ਵੀ ਕਿਵੇਂ ਦਾ ਫਾਇਦਾ ਹੋ ਸਕੇ। ਹੁਣ ਆਪਾਂ ਬਾਈ ਜੀ ਨਾਲ ਗੱਲਬਾਤ ਕਰੀਏ। ਬਾਈ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾਓ ਬਾਈ ਜੀ?
ਚੜ੍ਹਦੀ ਕਲਾ, ਕਿਰਪਾ ਗੁਰੂ ਰਾਮਦਾਸ ਦੀ, ਬਾਬਾ ਦੀਪ ਸਿੰਘ ਦੀ।
ਜਾਏ ਰਾਤ ਤੁਸੀਂ ਵੀ?
ਹਾਂਜੀ, ਰਾਜਸਥਾਨ ਹੋ ਆਏ ਆ।
ਚਲੋ ਚਲੋ, ਐਂ ਹੀ ਹੈ, ਜਾਣਾ ਹੀ ਪੈਂਦਾ ਕਿ ਨਹੀਂ ਬਾਈ ਜੀ?
ਰਿਸ਼ਤੇਦਾਰ ਫਿਰ ਜਾਣਾ ਪੈਂਦਾ ਜੀ, ਕਿਸੇ ਦਾ ਉਹ ਹਾਂਜੀ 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 ਹਾਂਜੀ, ਕੋਈ ਗੱਲ ਨਹੀਂ ਮਹਾਰਾਜ,
ਹਾਂ, ਜਾਣਾ ਹੀ ਪੈਂਦਾ। ਤੇ ਅਗਲੇ ਕਹਿੰਦੇ ਨੇ ਕੰਮ ਨਹੀਂ ਤੁਰੇ ਫਿਰਦੇ ਤੁਸੀਂ। ਚਲੋ ਹੋਰ ਵਧੀਆ ਚੱਲ ਰਿਹਾ ਬਾਈ ਜੀ ਕੰਮ?
ਕਿਰਪਾ ਬਾਬੇ ਦੀ, ਤੰਦਰੁਸਤੀ ਚਾਹੀਦੀ ਹੈ, ਕੰਮ ਧੰਦੇ ਕੋਈ ਗੱਲ ਨਹੀਂ।
ਆ ਬਸ ਜੀ, ਬਸ ਬਸ, ਬਿਲਕੁਲ ਜੀ ਬਿਲਕੁਲ।
ਹਾਂਜੀ ਹਾਂਜੀ।
ਚਲੋ ਅੱਜ ਬਾਈ ਫਿਰ ਕਿੰਨੇ ਆ ਜੀ?
ਅੱਜ ਇੱਕ ਵਾਰ ਤੇ ਮੱਝਾਂ ਪਾਵਾਂਗੇ ਆਪਾਂ, 6 ਮੱਝਾਂ ਪਾਵਾਂਗੇ, ਉਹਦਾ ਦੂਜੀ ਹਵੇਲੀ ਹੈਗੀਆਂ, 7 ਮੱਝਾਂ ਗੱਭਣਾਂ ਵਾ, 2 ਮੱਝਾਂ ਹੋਰ ਸੂਈਆਂ ਹੋਣੀਆਂ।
ਠੀਕ ਆ। ਅੱਛਾ ਚਲੋ ਆ, ਚਲੋ ਹੁਣ ਇੱਧਰ ਵੀ ਉੱਧਰ ਵੀ ਹੁਣ ਨਾ
ਕਿਰਪਾ ਬਾਬੇ ਦੀ। ਇੱਕ ਵੈੜ ਵੀ, ਹਾਂਜੀ ਹਾਂਜੀ, ਇੱਧਰ ਮਤਲਬ ਕਿ ਜਿਹੜੀ ਸੂਣੀ ਆ ਉਧਰੋਂ ਇੱਧਰ ਲਾਈ ਦੀ ਆ ਨਾ, ਤੇ ਜਿਹੜਾ ਕੋਈ ਬੰਦਾ ਵਾ ਘਰੋਂ ਦੇ ਆਂਦਾ ਮੈਂ ਸੂਣ ਵਾਲੀ ਵੇਚਾਂ ਜੀ, ਜੋ ਸਾਡੇ ਕੋਲ ਲੈਣੀ ਉਹ ਸੂਈ ਜਾਂਦਾ, ਤੇ ਆਪਾਂ ਕਿਉਂ ਆਪਾਂ ਸੂਈਆਂ ਹੀ ਦੇਵਾਂਗੇ।
ਹਨਾ ਸੂਈ ਲੈਣੇ ਆ, ਸੂਈਆਂ ਦਵਾਂਗੇ ਨਾਲੇ ਹੁਣ ਤਾਂ ਬਾਈ ਜੀ ਤੇ ਪੱਕੀ ਹੋਣੀ।
ਇੱਕ ਇਹਨਾਂ ਦੇ ਵਿੱਚ ਗੱਭਣ ਹੈਗੀ ਝੋਟੀ ਜਿਆਦੀ ਵੱਡੀ ਆ।
ਤਾਂ ਬਾਈ ਦਾ ਨਾਂ, ਇਹਦਾ ਨਾਂ ਫੌਜੀ ਸਾਹਿਬ ਤੇ ਪੱਗੀ ਸਾਹਿਬ ਹੈ ਜੀ।
ਹਾਂ ਹਾਂ, ਇਹਦਾ ਨਾਮ ਅਮਨ ਫੌਜੀ, ਬੱਗੀ ਬੱਗੀ ਤੇ ਅਮਨ।
ਹਾਂ ਚਲੋ ਵਧੀਆ, ਹੁਣ ਰੌਣਕ ਮੇਲਾ ਲੱਗਿਆ ਕਿ ਨਹੀਂ ਜੀ?
ਹਾਂਜੀ ਹਾਂਜੀ ਹਾਂਜੀ, ਇਦਾਂ ਹੀ ਹੈ।
ਹਾਂ
ਇਹ ਵੇਖੋ ਸੰਦੀਪ ਜੀ, ਅਸੀਂ ਵੀ ਰੋਟੀ ਖਾਣਾ ਕਿਸੇ ਦੇ ਪੈਰਾਂ ਪਿੱਛੇ, ਤੁਹਾਡੀ ਵੀ ਚੱਲਣ ਡਈ ਆ, ਉਹਦੀ ਵੀ ਚੱਲਣ ਡਈ ਆ, ਇਹਦੀ ਵੀ ਚੱਲਣ ਡਈ ਆ।
ਬਿਲਕੁਲ ਜੀ। ਇਹ ਬਸ ਬਸ ਜੀ ਬਸ, ਪਰਮਾਤਮਾ ਐਂ ਦੇਈ ਜਾਵੇ।
ਏਦਾਂ ਮਹਾਰਾਜ ਬਾਬਾ ਦੀਪ ਸਿੰਘ ਹੀ ਆ ਚਲਾਉਣ ਵਾਲਾ ਜੀ, ਕਿਸੇ ਨੂੰ ਕੌਣ ਦੇਣ ਵਾਲਾ, ਮਹਾਰਾਜ ਦੇਣ ਵਾਲਾ।
ਨਾ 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 ਨਾ, ਬਿਲਕੁਲ ਭਾਈ ਜੀ ਬਿਲਕੁਲ, ਬਿਲਕੁਲ ਜੀ ਬਿਲਕੁਲ।
ਹਾਂ, ਉਹ ਗੁਰੂ ਰਾਮਦਾਸ ਦੇਣ ਵਾਲਾ ਮਹਾਰਾਜ ਬਾਬਾ ਭਲਾ ਕਰੇ ਹਰ ਇੱਕ ਦਾ।
ਚਲੋ ਐਂ ਹੀ ਹੁੰਦਾ ਜੀ, ਰਲ ਮਿਲ ਕੇ ਚੱਲੀ ਜਾਂਦਾ ਬਾਈ ਜੀ ਕੰਮ, ਹਨਾ ਜੀ?
ਹਾਂਜੀ ਹਾਂਜੀ ਹਾਂਜੀ, ਬਸ ਬਸ ਚੱਲੀ ਜਾਵੇ, ਸਾਰਾ ਆਸ ਨਾਲ ਤੁਰੇ ਫਿਰਦੇ ਸਾਰੇ।
ਹਾਂਜੀ ਹਾਂ, ਬਸ ਆਸ ਆਸ ਨਾਲ।
ਵੇਖੋ ਜੀ, ਤੁਸੀਂ ਵੀ ਆਸ ਨਾਲ ਆਉਂਦੇ ਜੇ ਸਾਡਾ ਮਾਲ ਵਿਕੂ, ਤੇ ਤੁਸੀਂ ਵੀ ਆਓਗੇ ਜੇ ਸਾਡਾ ਵਿਕੂ ਨਾ ਤੇ ਤੁਸੀਂ ਇੱਥੇ।
ਤੇ ਵੇਖੋ ਜੀ ਸਾਨੂੰ ਆਸ ਹੀ ਹੁੰਦੀ ਸਾਨੂੰ, ਅਸੀਂ ਫੋਨ ਲੈ ਕੇ ਪਿੱਛੇ ਬਾਈ ਜੀ ਮਾਲ ਵੇਚ ਗਿਆ।
ਹਾਂ ਹਾਂ ਸਾਰੇ, ਹਾਂ ਹਾਂ, ਤੇ ਤੁਹਾਨੂੰ ਤਾਂ ਮੈਂ ਕੋਈ ਕੱਲ ਪਰਸੋਂ ਫੇਰ ਆਉਂਗਾ, ਮੈਂ ਫੇਰ ਆਉਂਗਾ ਨਾ।
ਚਲੋ ਗਾਂਹ ਫੇਰ ਫੇਰ ਆਈ ਹੋਰ ਜੀ।
ਹਾਂ, ਇਦਾਂ ਹੀ ਆ ਮਹਾਰਾਜ ਹਰ ਇੱਕ ਦਾ ਵੇਚੇ ਵੀ ਹਰ ਇੱਕ ਭੈਣ ਭਰਾ ਦਾ।
ਹਾਂ ਐਂ ਹੀ ਹੁੰਦਾ ਜੀ। ਬਿਲਕੁਲ ਜੀ ਬਿਲਕੁਲ।
ਹਾਂਜੀ ਹਾਂਜੀ, ਜੇ ਬਾਕੀ ਕੋਈ ਕਮੀ ਪੇਸ਼ੀ ਆਉਂਦੀ ਸਾਡੇ ਡੰਗਰ 'ਚ ਸਾਨੂੰ ਫੋਨ ਕਰੇ, ਆਪਾਂ ਜੇ ਬਦਲਾ ਕੇ ਦੇਵਾਂਗੇ, ਜੋ ਮਸਲਾ ਹੋਊ ਅਸੀਂ ਹੱਲ ਕਰਕੇ ਦੇਵਾਂਗੇ।
ਚਲੋ ਬਿਲਕੁਲ ਜੀ, ਬਿਲਕੁਲ ਬਿਲਕੁਲ ਬਾਈ ਜੀ ਬਿਲਕੁਲ
ਸਾਨੂੰ ਕਰੇ ਫੋਨ, ਕਿਸੇ ਨੂੰ ਕੋਈ ਕਰਨ ਦੀ ਲੋੜ ਨਹੀਂ, ਸਿੱਧਾ ਮੈਨੂੰ ਕਰੇ। ਜੇ ਮੈਂ ਨਾ ਚੁੱਕਾਂ ਫਿਰ ਜ਼ਰੂਰ ਸੰਦੀਪ ਨੂੰ ਕਰੇ।
ਬਿਲਕੁਲ ਜੀ। ਹਾਂ ਬਿਲਕੁਲ ਬਾਈ ਜੀ ਬਿਲਕੁਲ ਬਿਲਕੁਲ
ਹਾਂ, ਇਹ ਨਾ ਹੋ ਸਕਦਾ ਕਿ ਗਾਮਸ਼ਾਨ ਹੋਈ ਕਰੇ ਫੋਨ ਕਿਸੇ ਵੇਲੇ ਪਿਆ।
ਬਿਲਕੁਲ ਜੀ।
ਹਾਂਜੀ ਹਾਂਜੀ, ਇਹ ਵੈੜ ਪਹਿਲਾ ਸੂਆ ਸੂਈ ਜੀ ਚੌਗੀ ਆ, ਦੁੱਧ ਵੈੜ ਥੱਲੇ ਹੁਣ 15 ਕਿਲੋ ਹੋਊਗਾ ਜੀ।
ਚਲੋ ਹਾਂਜੀ। ਅੱਛਾ
ਰੱਸੀ ਨਾਲ ਚੋ ਕੇ ਚੋਲੀ ਆ, ਰੱਸੀਓਂ ਬਗੈਰ ਚੋਲੀ ਆ, ਆਪਣੀ ਮਰਜ਼ੀ।
ਠੀਕ ਆ।
ਹਾਂਜੀ ਹਾਂਜੀ
ਲਓ ਜੀ, ਤੇ ਬਾਕੀ ਜਿਹੜਾ ਥਣ ਲੱਗਾ ਬੜਾ ਕੁਆਲਿਟੀ ਵਾਲਾ। ਵੱਛਾ ਮਗਰ ਜੀ, ਵੱਛਾ ਮਗਰ।
ਹਾਂਜੀ ਹਾਂਜੀ, ਬੱਚਾ ਬੱਚਾ ਚਵਾਈ ਬਹੁਤ ਚੰਗੀ ਹੈ,
ਚੱਲਾਂ ਤੋਂ ਕਰਾਂ ਦੀ। ਹਾਂ ਵੇਖ ਵੇਖ, ਆਹ ਪੱਗੀ ਸਿਆਂ ਕਰਾਂ ਦੀ।
ਚਵਾਈ ਬਹੁਤ ਚੰਗੀ ਹੈ।
ਠੀਕ ਆ।
ਛੋਟੇ ਜਿਹੀ ਨੱਥ ਪਾਈ ਉਹਨਾਂ ਨੇ, ਪਾਪਾ ਜੀ ਨੂੰ ਨੱਥ ਪਾਈ
ਨੱਥ ਪਾਈ ਸੀ ਪਹਿਲਾਂ ਉਹਨਾਂ ਨੇ।
ਲਿਆ ਲਿਆ
ਲਿਆ ਲਿਆ ਲਿਆ, ਕੋਈ ਨਹੀਂ, ਲਿਆਓ।
ਲਿਆ ਇਹਦਾ ਕਰਦੀ ਮੜਾ ਜਾ ਓਏ।
ਮੱਛਰ ਦੀ ਮਾੜਾ ਜਿਹਾ।
ਮੱਛਰ ਦੀ ਕੁੜੀ ਹੈ ਪੂਰੀ ਅੱਧਾ ਵੰਡ।
ਹਾਂ, ਰਾਜੀ ਬਾਜੀ ਤਾਂ ਹੀ।
ਹਾਂਜੀ ਹਾਂਜੀ, ਚਵਾਈ ਬੜੀ ਵਧੀਆ ਕੁੜੀ ਹੈ ਵੀ।
ਠੀਕ ਆ।
ਹਾਂਜੀ ਹਾਂਜੀ।
ਹਾਂਜੀ ਬਾਜੀ ਫਿਰ।
ਸੰਦੀਪ ਜੀ, ਮੁੱਲ ਨਹੀਂ ਕਰਨਾ ਅੱਜ।
ਬਿਲਕੁਲ ਫੜਾਣੀਆਂ ਜੀ।
ਮੁੱਲ ਪਾਉਣਾ 50, 55, 45, ਹਾਂ ਤੇ ਨਾ 42,000।
ਹਾਂਜੀ, ਬਸ ਠੀਕ ਆ, ਜਾਣ ਦੋ ਵੇਖ, ਚੱਲਣ ਦੋ ਕੋਈ।
ਹਾਂਜੀ ਹਾਂਜੀ।
ਚਲੋ ਆ ਜਾਓ।
ਆ ਵੇਖ ਲਓ ਝੋਟੀ ਕਰਮ ਖਾ ਦੋ ਕਿਸੇ ਨੂੰ ਹੈ ਨਹੀਂ।
ਹੈਗੀ ਆ।
ਇਹ ਨਾ ਕੋਈ ਕਵੇ, ਝੋਟੀ ਨੂੰ ਵੇਖ ਲਵੇ ਹਰ ਇੱਕ ਭੈਣ ਭਰਾ, ਅੱਗੋਂ ਲਾ ਕੇ ਮਗਰ ਤੱਕ ਕੋਈ ਕਮੀ ਪੇਸ਼ੀ ਕੋਈ ਹੈਗੀ ਝੋਟੀ ਦੀ?
ਬਿਲਕੁਲ ਨਹੀਂ ਨਹੀਂ ਬਾਈ ਜੀ।
ਦੂਜਾ ਸੂਆ ਸੂਈ ਸੰਦੀਪ ਜੀ, ਪਹਿਲੇ ਸੂਏ ਤੋਂ 14 15 ਕਿਲੋ ਦਿੱਤਾ, ਪਰ ਕੋਈ ਕਵੇ ਬੰਦਾ ਵੀ 5 ਦਿਨ ਲੈਂਦੀ, 6 ਦਿਨ ਲੈਂਦੀ, ਨਹੀਂ ਜੇ ਲੈਂਦੀ।
ਹਾਂਜੀ ਹਾਂਜੀ ਹਾਂਜੀ।
ਇਹ 5 ਤਰੀਕ ਨੂੰ ਘਰ ਵਾਲਿਆਂ ਦੇ ਮੁਤਾਬਕ ਦਿਨ ਪੂਰੇ ਹੋਣੇ ਜੀ।
ਅੱਛਾ, ਮੰਨ ਕੇ ਚਲੋ ਹਜੇ 15 ਦਿਨ,
ਹਾਂ, 15 ਦਿਨ ਅੱਜ, ਹਾਂ 15 ਦਿਨ, 5 ਤਰੀਕ ਨੂੰ ਦੇਣਾ ਦੇ ਪੂਰੇ ਹੋਣੇ ਆ।
15।
ਇਹ 5 ਨੂੰ ਸੂਵੇ, ਇਹ 6 ਨੂੰ ਸੂਵੇ,
ਉਹ ਭਾਂਡਾ ਕੱਢ ਬੱਗੀ
ਹਾਂਜੀ,
ਇਹ ਦਿਹਾੜੀ ਪਹਿਲੋਂ ਸੂਵੇ, ਮੈਨੂੰ ਇਹ ਗੱਲ ਦਾ ਕੋਈ ਪਤਾ।
ਬਸ ਠੀਕ।
ਹਾਂਜੀ ਹਾਂਜੀ।
ਲਓ ਜੀ, ਦਿਖਾਓ, ਖੋਲੋ ਪੱਕੀ ਜੀ।
ਕੱਢੋ ਜੀ, ਕੋਈ ਨਹੀਂ ਆ ਜਾ।
ਤਾਂ ਵੇਖੋ ਝੋਟੀ ਕਰਾਂ ਦੀ ਨਸਲ ਪੂਰੀ, ਨਾਲੇ ਇੱਧਰਲੀ ਆ, ਕੋਈ ਉੱਧਰਲੀ ਨਹੀਂ।
ਹਾਂ, ਸਾਰੇ ਟੀਕੇ ਵਾਲੇ ਡੰਗਰ ਆ ਉਹਨਾਂ ਕੋਲ, ਸਾਰੇ ਟੀਕੇ ਲਵਾਏ ਆ ਸੰਦੀਪ ਜੀ ਉਹਨਾਂ।
ਇਹ ਹਾਂ ਪਰ ਬਾਈ ਜੀ ਨਸਲ ਹੀ ਬੜੀ ਝੋਟੀ ਦੇ ਜੀ।
ਨਾ ਪੁੱਤ।
ਤੇ ਵੇਲ ਵੇਖੋ, ਵਾਹ ਜੀ ਵਾਹ।
ਚਵਾਈ ਕਦੋਂ ਕੱਦ ਵੇਖੋ, ਨਵੀਂ ਵੇਖੋ, ਵਧੀਆ ਤੇ ਵੇਖੋ ਬੱਗੀ ਦਾ।
ਕੱਦ ਵੀ ਤੇ ਪੂਰੀ, ਹਜੇ ਪਰਵਾਹ ਹੀ ਕੋਈ ਨਹੀਂ ਜੀ ਇਹਨੂੰ।
ਹਾਂਜੀ ਹਾਂਜੀ। ਹਲੇ 15 ਤਰੀਕ ਨੂੰ ਸੰਦੀਪ ਜੀ ਦੇਣੀ ਪੂਰੇ 15 ਨੂੰ।
ਹਾਂ ਬਿਲਕੁਲ ਜੀ ਬਿਲਕੁਲ। ਆ ਪੱਕੀ ਲਿਆ ਲਿਆ ਕਰਾਂ ਦੇ
ਹਾਂ, 5 ਤਰੀਕ ਨੂੰ ਸਰ ਸੌਰੀ।
ਇੱਧਰ ਵੇਖੋ, ਕੰਨ ਤੇ ਆਉਂਦੀ ਬੱਗੀ ਦੇ।
ਵੇਖ। ਹਾਂ, ਨਸਲ ਬੜੀ ਆ ਤੇ ਜਿਹੜੀ ਮਰਜ਼ੀ ਬਣ ਜਾਏ।
ਨਾ ਪੁੱਤ ਨਾ, ਕੁਛ ਨਹੀਂ।
ਸੰਦੀਪ ਜੀ, ਸਾਰੇ ਟੀਕੇ ਲਵਾਏ ਆ ਬੰਦੇ, ਸਾਰੇ ਵਧੀਆ ਤੇ ਇਹ ਤਿੰਨਾਂ ਤਿੰਨਾਂ ਸਾਲਾਂ ਦੀ ਝੋਟੀ ਉਹਨਾਂ 7 ਮਹੀਨੇ ਗੱਭਣ ਆ ਉਹਨਾਂ ਬੰਦਿਆਂ ਤੋਂ।
ਹਾਂ, ਟੀਕੇ ਦੀ ਝੋਟੀ ਆ ਜੀ ਸਿਰਾ। ਅੱਛਾ,
3 ਸਾਲਾਂ ਦੀ ਝੋਟੀ 7 ਮਹੀਨੇ ਗੱਭਣ ਆ।
7 ਮਹੀਨੇ ਵੇਖ ਲਓ।
ਹਾਂਜੀ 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 ਹਾਂਜੀ।
ਆ ਸੇਵਾ ਸਿਰ ਤੇ ਜੀ।
ਸੇਵਾ ਸੇ ਨਾ ਟੀਕੇ ਬਹੁਤ ਵਧੀਆ ਲਵਾਉਂਦੇ ਉਹ ਬੰਦੇ।
ਬਿਲਕੁਲ ਭਾਜੀ ਬਿਲਕੁਲ।
ਹਾਂਜੀ ਹਾਂਜੀ। ਬਾਕੀ ਇਹ ਨਹੀਂ ਗੱਲ ਭਾਈ ਵੀ ਗਰਮ ਆ ਕੁਛ ਆ, ਕੋਈ ਗੱਲ ਨਹੀਂ, ਐਦਾਂ ਬੈਠੇ ਰਹੋ ਭਾਵੇਂ ਥੱਲੇ ਦੇ।
ਨਹੀਂ, ਬਸ ਠੀਕ ਆ।
ਐਦਾਂ ਹੁਣੇ ਜਿਹੜਾ ਪਾਵੇ ਨਾ, ਉਹ ਉੱਥੇ ਖਿਲਾਰ ਕੇ ਐਦਾਂ ਸੁੱਟ ਕੇ ਰਸਤਾ ਪਾਸ ਕਰਾ ਦਾਂਗੇ, ਐਦਾਂ ਹੀ ਆਪਾਂ ਬਹਿ ਗਏ ਥੱਲੇ।
ਹਾਂਜੀ, ਬਸ ਬਸ ਠੀਕ ਆ। ਨਹੀਂ ਨਹੀਂ, ਚਲੋ ਬਾਈ ਜੀ ਬੋਲੋ।
ਹਾਂਜੀ ਹਾਂਜੀ। ਵੇਖ ਲਾ ਸੰਦੀਪ ਸਿੰਘ, ਝੋਟੀ ਤੇ ਮੰਡੀ ਵੀ ਹੋਵੇ ਤਾਂ 2 ਲੱਖ ਦੀ ਆ, ਪਲੱਸ ਹੀ ਵੇਚ ਸਕਦੇ ਵੇਚਣ ਵਾਲੇ।
ਕੋਈ ਸ਼ੱਕ ਨਹੀਂ।
ਚਲੋ ਅਸੀਂ ਏਡੇ ਕੋਈ ਵੱਡੇ ਵਪਾਰੀ ਨਹੀਂ ਗੇ, ਕਿਉਂ ਅਸੀਂ ਤਾਂ ਇੱਕ ਪੱਧਰੇ ਜਿਹੇ ਬੰਦੇ ਆ ਟਾਈਮ ਪਾਸ।
ਬਿਲਕੁਲ ਜੀ ਬਿਲਕੁਲ।
ਤੇ ਝੋਟੀ ਡੂਢ ਦੇ ਵੀ ਬੰਦੇ ਵੇਚ ਦਿੰਦੇ ਆ, ਤੇ ਆਪਾਂ ਇੱਕ ਜਿੰਨੀ ਇਹਨਾਂ ਛੋਟ ਕਰ ਦਿੰਦੇ ਆ ਡੂਢ ਚੋਂ।
ਕਰ ਦਿਓ ਆਪੇ ਹੀ।
ਕਿੰਨੀ ਕਰ ਦਈਏ?
ਨਹੀਂ ਆਪ ਹੀ ਮੈਨੂੰ ਪਤਾ ਤੁਸੀਂ ਕਰ ਹੀ ਦੇਣੀ।
ਕਿੰਨੀ ਕਰ ਦਈਏ?
ਕਰ ਦਿਓ ਜੈ ਜੀ ਜੈ।
15,000 ਕਰ ਦਈਏ?
ਹੋਰ ਕਰ ਦਿਓ, ਵੇਖੀ ਜਾ।
ਹੋਰ ਕਰ ਦਈਏ? 5 ਹੋਰ ਕਰ ਦਈਏ? ਇੱਕ 30 ਦੀ ਦੇ ਦਈਏ?
ਪੰਜ ਹੀ ਹੋਰ ਕਰ ਦਿਓ, ਜਾਣ ਦਿਓ।
ਹੋਰ ਫਿਰ ਖੁਸ਼ ਹੈ?
ਠੀਕ ਆ।
1.25 ਲੱਖ ਦੀ ਫਿਰ ਸੰਦੀਪ ਜੀ ਵੇਖ ਲੈ ਝੋਟੀ 70-80 ਹਜ਼ਾਰ ਦੀ ਤੋਕੜ ਆ।
ਨਹੀਂ ਠੀਕ ਆ, ਹੈਗੀ ਬਾਈ ਜੀ, ਹੈਗੀ ਨਸਲ ਆ ਬਾਈ ਜੀ, ਨਸਲ ਬੋਲਦੀ ਆ।
ਹਾਂ, ਨਸਲ ਆ। ਮੈਂ ਬਿਲਕੁਲ, ਤੁਸੀਂ ਸਿਆਣੇ ਰੋਜ਼ ਰਹਿੰਦੇ ਡੰਗਰਾਂ, ਅਸੀਂ ਵੀ ਡੰਗਰਾਂ 'ਚ ਰਹਿੰਦੇ, ਅਸੀਂ ਕਿਹੜਾ ਸਦਾਈ ਏਡੇ।
ਹਾਂ, ਨਹੀਂ ਨਹੀਂ, ਬਿਲਕੁਲ ਬਿਲਕੁਲ ਹੈਗੀ ਆ, ਬਿਲਕੁਲ ਬਾਈ ਜੀ, ਪਰ ਹੈਗੀ ਆ।
ਹਾਂ ਹਾਂ, ਸਿੰਘ ਤੋਂ ਉੱਤੋਂ ਤੱਕ ਹਾਲੇ ਮੰਡੀ ਲੈ ਜਾਈਏ ਨਾ, ਮੌੜ ਮੰਡੀ ਕਿਤੇ ਲੈ ਜਾਈਏ, ਮੰਡੀ ਹਾਲੇ 1,70,000 ਦੀ ਝੋਟੀ ਵੇਚਦੀ ਵੇਚ ਦੇਈਦੀ।
ਨਹੀਂ ਨਹੀਂ, ਬਸ ਮੰਡੀ ਦਾ ਫਿਰਦਾ ਬਾਈ ਜੀ। ਬਿਲਕੁਲ, ਉਧਰ ਪਰ ਕੋਈ ਪਰਵਾਹ ਹੀ ਪਤਾ ਹੀ ਕੋਈ ਨਹੀਂ ਜੀ ਕੀ ਬਣ ਜਾਣਾ।
ਹਾਂਜੀ ਹਾਂਜੀ।
ਚਲੋ ਹਾਂਜੀ,
ਆ ਵੀ ਤਾਜੀ ਸੂਈ ਹੈ ਜੀ ਮੱਝ, ਇਹਦੇ ਮਗਰ ਬੱਚਾ ਕੱਟਾ ਕਿੱਥੇ
ਆ ਗਿਆ
ਕੱਟਾ ਕੱਟਾ ਵਾਲਾ, ਬਸ ਠੀਕ ਆ।
ਕੱਟਾ ਲਿਆ, ਕੱਟਾ ਲਿਆ ਮਗਰ। ਹਾਂਜੀ ਹਾਂਜੀ।
ਇਹ ਕੱਟੀ ਕੱਟੀ ਆਈ।
ਇਹ ਕੱਟੀ ਹੈ, ਪੰਜਾਂ ਛੇਆਂ ਦਿਨਾਂ ਦੀ ਸੂਈ ਜੇ, 8 ਕਿਲੋ ਦੁੱਧ ਜੇ, ਤੇ ਸਿੰਗ ਵਾਲੇ ਦਾ ਵਿਖਾਇਓ ਭਲਾ।
ਕੱਟੀ ਕੱਟੀ। ਹਾਂਜੀ, ਹਾਂ, ਸਿੰਗ ਵੀ ਮੈਂ ਨਾ ਚੂਰ ਕੁੰਡਾ ਬਣਾਇਆ ਪਿਆ।
ਤੁਸੀਂ ਚੋਰੀ ਪੰਜਾਂ ਤੇਰੇ ਲੰਘਦਾ।
ਹਾਂ, ਬਸ ਠੀਕ ਹੈ ਕਿ ਐਂ ਹੀ ਚੱਲਦਾ ਕੰਮ। ਕੋਈ ਨਹੀਂ, ਕੋਈ ਨਹੀਂ, ਕਰ ਲਓ ਸਾਫ਼। ਆ ਵੇਖੋ ਕਰਾਂ ਦੇ, ਵਿਖਾ ਚੂਰ ਕੰਡਾ ਕਰਾਂ ਦੇ। ਆ ਲਓ, ਵੇਖੋ ਪੱਗੀ ਦਾ ਮੂੰਹ ਵੇਖਣ ਵਾਲਾ ਆ ਵੀ ਵੇਖੋ। ਮੁਖੜਾ ਵਿਖਾਓ ਪੱਗੀ ਜੀ ਕਰਾਂ ਚੰਗੀ ਤਰ੍ਹਾਂ।
ਇੱਧਰ ਨੂੰ ਕਹਿੰਦਾ ਭਾਈ ਮੈਂ ਤੇਰੀ।
ਠੀਕ ਆ ਬਾਈ ਜੀ ਫਿਰ।
ਹਾਂ ਜੀ, ਇਹਨੂੰ ਸੰਦੀਪ ਜੀ, ਕੋਈ ਦੂਜਾ ਸੂਆ ਲਾ ਲੇ, ਕੋਈ ਤੀਜਾ ਲਾ ਲੇ, ਆਪਣੀ ਮਰਜ਼ੀ ਕਰੇ, ਆਪਾਂ ਨਹੀਂ ਆਉਂਦਾ ਨਾ।
ਹਾਂਜੀ। ਬਿਲਕੁਲ ਜੀ, ਬਿਲਕੁਲ ਬਿਲਕੁਲ ਬਿਲਕੁਲ। ਨਹੀਂ ਨਹੀਂ,
ਚੋਣ ਚਾਣ ਇੱਕ ਨੰਬਰ ਹੋਊ, ਦੁੱਧ ਹੁਣ ਵੀ ਇਹਦਾ 7 ਹੋਵੇ 8 ਹੋਵੇ, ਪੱਕਾ ਦੁੱਧ ਹੋਊ ਇਹਦਾ।
ਠੀਕ ਹੈ ਬਾਈ ਜੀ,
ਗੱਲਾਂ ਬਾਤਾਂ ਵਾਲਾ ਨਹੀਂ, ਜਿਹੜਾ ਹੋਊਗਾ ਹੋਊਗਾ।
ਹੈਗਾ।
ਹਾਂ ਦਾ ਨਾ ਸੰਦੀਪ ਜੀ ਮੁੱਲ ਤੇ 65,000, 60 ਦੀ ਵੇਚ ਦੇਈਦੀ ਆ, ਪਰ ਮੈਂ 60 ਸੁੱਠ ਦੀ ਨਹੀਂ ਵੇਚਣੀ। ਅੱਜ ਮੈਂ ਵੇਚ ਹੀ ਦੇਣੇ ਡੰਗਰ ਠੰਡ 'ਚ। ਹਾਂ ਤੇ ਨਾ ਸਿਰਫ 56,000 ਰੁਪਏ।
ਜਾਣ ਦੋ, ਠੀਕ ਆ।
ਜਾਇਜ਼ ਹੁਣ ਤੇ ਨਹੀਂ ਜਾਇਜ਼।
ਜੈ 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 ਜੀ, ਜੈ ਜੈ।
ਸਿਰ ਮੂੰਹ ਬੜਾ ਸਾਫ਼ ਜੇ, ਫਿਰ
ਨਹੀਂ ਨਹੀਂ, ਠੀਕ ਹੈ,
ਓਏ
35-40 ਹਜ਼ਾਰ ਦੀ ਤੋਕੜ ਜਿਹੜੀ ਮਰਜ਼ੀ ਬਣਾ ਦੀ।
ਬਿਲਕੁਲ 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 ਬਿਲਕੁਲ।
ਚੋਣ ਚਾਣ ਬੜੀ ਸਾਫ਼ ਜੀ। ਆਹ ਵੀ ਮੱਝ ਸੂਈ ਹੈ
ਹੋਇਆ ਕਰ।
ਆ
ਪਰਸੋਂ ਦੀ, ਆਹ ਬੱਚਾ ਗਿੱਲੇ ਨਾੜੂ ਵਾਲਾ ਆਹ ਵਿਖਾ ਦਿਓ।
ਬਸ ਠੀਕ ਹੈ ਜੀ।
ਹਾਂਜੀ ਹਾਂਜੀ, ਇਹ ਕੱਟਾ ਜੀ।
ਕੱਟਾ ਕਿੰਨਾ ਜੀ ਬੋਲਾ?
ਹਾਂਜੀ, ਇਹ 7-8 ਕਿਲੋ ਬੌਲੀ ਹੋਊ।
7-8 ਕਿਲੋ ਬੋਲਾ, ਪਰ ਨਸਲ ਝੋਟੀ ਦਿੰਦੇ ਬਹੁਤ ਆ।
ਹਾਂਜੀ ਹਾਂਜੀ ਹਾਂਜੀ, ਕਾਲੀ ਬਾਂਹ ਚੁਆਈ ਚੁਈ ਬਹੁਤ ਚੰਗੀ ਹੈ।
ਕਾਲੀ ਸ਼ਾਹ। ਚੱਲ ਵੀ ਪੱਗੀ ਸਿਆ, ਆ ਵੇਖੋ ਕਰਾਂ ਦੇ।
ਕੀ ਹੋ ਗਿਆ? ਨਹੀਂ, ਕੋਈ ਨਹੀਂ, ਪੈਂਦੇ ਹੀ ਹੁੰਦੇ ਛੇਟੇ।
ਉਹ ਕੋਈ ਗੱਲ ਨਹੀਂ, ਇਹ ਨਹੀਂ ਗੱਲ।
ਆ ਜਾਓ ਆ ਜਾਓ ਆ ਜਾਓ,
ਲਓ ਜੀ ਸੰਦੀਪ ਜੀ, ਵੇਖੋ ਮੁਖੜਾ।
ਵਿਖਾਓ ਮੁਖੜਾ, ਚੱਲਣ ਦੋ।
ਸੰਦੀਪ ਜੀ, ਇਹੋ ਜਿਹੇ ਸਿੰਗ ਵਾਲੇ ਜਿਹੜੇ ਏਦਾਂ ਦੇ ਸਿੰਗ ਨੇ, ਮਈਆਂ ਦੁੱਧ ਬੜਾ ਕੱਢਦੀ ਹੁੰਦੀ ਆ।
ਬਾਜੀ। ਇਹੋ ਜਿਹੇ ਸਿੰਗਰ, ਬਿਲਕੁਲ ਵਾਕਈ ਗੱਲ ਸਹੀ ਤੁਹਾਡੀ।
ਹਾਂ, ਵੇਖ ਲਓ ਭਾਵੇਂ, ਚਲੋ ਬਾਕੀ ਸਾਰੇ ਸਿਆਣੇ ਆ।
ਹਾਂ, ਤੇ ਬਿਲਕੁਲ ਸਹੀ ਗੱਲ ਹੈ ਜੀ। ਐਵੇਂ ਫਿਰ ਤਾਂ ਹੀ ਕੱਪੜੇ ਬੰਨਣ ਜੇ ਦੁੱਧ ਕੱਢਦੀਆਂ।
ਹਾਂਜੀ ਹਾਂਜੀ ਹਾਂਜੀ, ਤੇ ਸਾਫ ਸੁਥਰੀ ਹੈ ਮਹੀਂ।
ਦੁੱਧ। ਹਾਂਜੀ,
ਤੇ ਵੇਖ ਲਓ ਯਾਰ, ਕਰਕੇ ਦੇ ਦੇਣੇ ਆ। ਅੰਬਲੀਆਂ ਮੱਝਾਂ ਪਕੜੀਆਂ, ਚਲੋ ਕੋਈ ਨਹੀਂ। ਮੁੱਲ ਤਾਂ 70 65 ਦੀ ਦੇ ਦਈਏ ਕਿ ਕਰਦੀ ਹੋ ਜਾਏ।
ਕਰ ਦੋ ਹੋਰ।
ਚੱਲ ਉਹਦਾ 65 ਦੀ ਨਹੀਂ ਵਿਕਦੀ, ਉਹ ਪੂਰਾ 10-15 ਚੋਲੀਏ ਨਾ ਤੇ 70 ਦੀ ਵੀ ਜਿੱਦਾਂ ਧੁੱਪਾਂ ਲੱਗ ਗਈਆਂ ਵਿਕ ਜਾਂਦੀ ਹੈ ਬਈ।
ਹਾਂ,
ਚੱਲ ਯਾਰ ਆਪਾਂ ਹੁਣ 62,000 ਦੀ ਦੇ ਦੇਣੇ ਮੈਂ।
62,000 ਦੀ, ਚਲੋ ਠੀਕ ਹੈ।
ਹੁਣ ਇਹ ਤੋਂ ਨਾ ਕਹੀ, ਹੁਣ ਇਹਦੇ ਵਿੱਚੋਂ ਜੋ ਨਹੀਂ ਹੋਣਾ। ਬਿਲਕੁਲ ਜੀ, ਆਇਆ ਜੀ ਗੱਲ।
ਚਲੋ ਚਲੋ ਚਲੋ, ਠੀਕ ਠੀਕ ਆ।
ਇਹ ਸੰਦੀਪ ਜੀ ਥਣ ਚੱਡਾ ਖਾ ਦੇ ਮਹੀਂ ਦਾ, ਤੇ ਇਹ ਅਗਲੇ ਥਾਂ ਦੀ ਤਿੱਲੜ ਹੈ, ਇੱਧਰ ਦੂਜੇ ਥਾਂ ਦੀ ਇੱਧਰਲੇ ਦੀ।
ਅੱਛਾ, ਠੀਕ ਆ,
ਹਾਂਜੀ, ਉਹ ਚ ਧਾਰ ਕੋਈ ਨਹੀਂ ਆਉਂਦੀ, ਇੱਕ ਬੂੰਦ ਨਹੀਂ ਆਉਂਦੀ। ਤਿੱਲੜ ਕਰਕੇ ਲਈ ਤੇ ਤਿੱਲੜ ਕਰਕੇ ਦੇਣੀ ਆ।
ਬਸ ਠੀਕ ਆ,
ਬਾਕੀ ਕੋਈ ਥਾਂ 'ਚ 1 ਰੁਪਈਆ ਦਾ ਨੁਕਸ ਨਹੀਂ।
ਬਸ ਠੀਕ ਆ।
ਦੁੱਧ ਝੋਟੀ ਕੋ ਹੁਣ ਵੀ 11 ਕਿਲੋ ਹੋਊਗਾ ਡੱਬਿਆਂ ਵਾਲਾ।
ਲੈ ਬਸ ਠੀਕ ਠੀਕ ਆ।
ਕੋਈ ਗੱਲਾਂ ਬਾਤਾਂ ਵਾਲਾ ਨਹੀਂ, ਬਾਲਟੀ 'ਚ ਪਾਉਣ ਵਾਲਾ ਹੋਊਗਾ।
ਹੈਗਾ ਬਾਲਟੀ ਪਾਉਣ ਵਾਲਾ। ਲਓ ਜੀ, ਤੋਰ ਵੀ ਕਰੇ ਪੱਗੀ, ਵੇਖੋ ਕਰਾਂ ਦੀ।
ਲੋਕਾਂ ਵਾਲਾ ਕੰਮ ਨਹੀਂ ਗੱਲਾਂ ਬਾਤਾਂ ਵਾਲਾ, ਉਨਾ ਉਨਾ ਉਹ ਕੰਮ ਕੋਈ ਨਹੀਂ ਹੁੰਦਾ। ਹਾਂਜੀ ਹਾਂਜੀ,
11 ਕਿਲੋ ਦੁੱਧ, ਮਗਰ ਕੱਟੀ ਕੱਟਾ ਜੀ?
ਕੱਟਾ ਹੀ ਤਾਰੇ ਬੱਚਾ ਜੀ।
ਕੱਟਾ ਮਗਰ ਕੱਟਾ।
ਹਾਂਜੀ ਹਾਂਜੀ, ਤੇ ਥਣ ਜਿਹੜਾ ਵੇਖੋ ਨਾ ਕੀ ਕਰਦੀ।
ਚੱਲਣ। ਬਸ ਠੀਕ ਆ ਜੀ, ਠੀਕ ਆ। ਆਹ ਦੇਖੋ ਕਰਾਂ ਦੀ ਚੀਜ਼ਾਂ ਸੋਹਣੀਆਂ ਐ ਪਟਾਕੇਦਾਰ।
ਹਾਂ ਹਾਂ
ਕਾਕੇ ਦਾ।
ਵਹਾਓ ਪੱਗੀ ਜੀ ਮੁਖੜਾ ਚੰਗੀ ਦਾ ਮੁਖੜਾ ਮੈਂ ਵਹਾਓ ਕਰਾ ਦੇ।
ਲਓ ਜੀ, ਲਓ ਲਓ, ਮੇਰਾ ਵੀ ਨਾਲ।
ਵੇਖੋ ਇਹਨਾਂ ਨਾਲ ਹੁਣ ਵੇਖੀ ਜਾਂਦਾ ਤੂੰ ਨਾ।
ਸੰਦੀਪ ਜੀ, ਦੁੱਧ 12 ਕਿਲੋ ਕਰੂਗੀ ਘੱਟੋ ਘੱਟ ਵੀ।
ਹਾਂ।
ਅਗਲੇ ਥਾਂ ਦਾ ਮੋਟਾ ਇਹਨੂੰ ਲੱਗੂ ਅੱਧੇ ਕਿਲੋ, ਕਿਲੋ ਦਾ ਫਰਕ, ਮਗਰਲਾ ਥਾਂ ਉਹ ਬਿਲ ਜਾਰੀ
ਐ ਕਿ ਬੱਗੀ ਬੱਚੇ ਰਹੀ ਭਾਈ ਜੀ, ਬੁਖਾਰ ਬੁਖੂਰ ਨਹੀਂ ਹੋਇਆ?
ਹਾਂਜੀ।
ਬੱਗੀ ਨੂੰ ਬੁਖਾਰ ਬੁਖੂਰ ਨਹੀਂ ਹੋਇਆ?
ਨਹੀਂ, ਹੁਣ ਨਹੀਂ ਹੋਣਾ ਇਹਨੂੰ।
ਸੈੱਟ ਹੋਣਾ ਨਾ।
ਹਾਂ, ਹੁਣ ਸੈੱਟ।
ਹਾਂ, ਚਲੋ ਵਧੀਆ। ਠੰਡ
ਹੋਇਆ ਇੱਕ ਦਿਨ, ਅਗਲੇ ਦਿਨ ਠੀਕ ਹੋ ਗਿਆ।
ਚਲੋ, ਚਲੋ। ਹਾਂਜੀ।
ਸੰਦੀਪ ਜੀ, ਥਣ ਜਿਹੜਾ ਵੇਖ ਲਓ, ਹੁਣ ਵੀ 11 ਕਿਲੋ ਦੁੱਧ, ਅਗਲੇ ਥਾਂ ਦੀ ਕੋਈ ਏਡੀ ਬਹੁਤੀ ਗੱਲ ਨਹੀਂ ਹੁੰਦੀ, ਕਿਉਂ ਦੁੱਧ ਅੱਗੇ ਕਿਲੋ ਕੁ ਹੁੰਦਾ।
ਹਾਂਜੀ।
ਅੱਧਾ ਕਿਲੋ ਘਟਣ ਵਾਲੀ ਗੱਲ ਹੈ, ਪਰ ਦੁੱਧ ਝੋਟੀ 12 ਕਿਲੋ ਦਊਗੀ। ਸੰਦੀਪ ਸਿੰਘ, ਮੁੱਲ ਕਰਾਉਣਾ ਤੇ ਜੋ ਮਰਜ਼ੀ 70, 65, 60,000 ਦੀ ਦੇ।
60,000 ਦੀ।
ਹਾਂ। ਹਾਲੇ ਖੁਸ਼ ਨਹੀਂ ਲੱਗਦਾ।
ਚੱਲ ਦੋ ਹੀ ਕਰ 2000 ਛੱਡ ਠੀਕ ਆ।
ਛੱਡ ਦਾਂਗੇ। ਬਸ ਠੀਕ ਹੈ।
ਜਾਣ ਨਹੀਂ, ਠੀਕ ਆ।
ਦੋ। ਦੋ ਝੋਟੀ ਦੁੱਧ ਦੇ ਦੂ 12। ਹਾਂ।
ਚੱਲਣ ਦੋ।
10 ਕਿਲੋ, 11 ਕਿਲੋ ਹੁਣ ਡੱਬੇ ਵਾਲਾ ਹੋਊਗਾ।
ਚਲੋ।
ਜੋ ਮਰਜ਼ੀ।
ਠੀਕ ਆ।
ਆਹ ਵੀ ਝੋਟੀ ਤਾਜ਼ੀ ਸੂਈ ਹੈ ਜੀ।
ਅੱਛਾ ਜੀ।
ਇਹਦੇ ਕੋਲ ਦੁੱਧ 10 ਕਿਲੋ, ਇਹਦੇ ਬਾਅਦ ਕੱਟੀ ਹੈ। ਇਹਦੀ ਆਹ ਕੱਟੀ ਹੈ।
ਬਸ ਠੀਕ ਆ।
ਹਾਂਜੀ, ਹਾਂਜੀ। ਖੋਲ੍ਹੋ ਜੀ।
ਤੋਰੋ ਜੀ। ਲਓ ਜੀ, ਇਹ ਵੀ ਦੇਖੋ ਕਰਾਂ ਦੀ।
ਝੋਟੀ ਬੜੀ ਵੱਡੀ ਹੈ ਜੀ। ਸਾਫ ਸੁਥਰੀ ਸੇ।
ਵੱਡੀ ਝੋਟੀ ਕਰਾਂ ਦੀ ਇਹ ਵੀ। ਦੁੱਧ ਕਿੰਨਾ ਬਾਈ ਜੀ?
ਦੁੱਧ 10 ਕਿਲੋ।
10 ਕਿਲੋ ਦੁੱਧ ਆ ਜੀ।
ਸੰਦੀਪ ਜੀ, ਠੰਡ ਕਰਕੇ ਡੰਗਰ ਘਟੇ ਆ।
ਬਿਲਕੁਲ ਭਾਈ ਜੀ, ਬੜਾ ਫਰਕ ਪਿਆ ਖੜਾ।
ਸੰਦੀਪ ਜੀ, ਟੀਨਾਂ ਥੱਲੇ ਜਾਂਦੀਆਂ ਘਟੀਆਂ ਨੇ।
ਸਹੀ ਗੱਲ ਆ, ਉਹ ਠਾਰੀ ਬਹੁਤ ਪੈਂਦੀ ਜੀ। ਇੱਥੇ ਨਿੱਘ ਬਹੁਤ ਤੁਹਾਡੇ।
ਸਾਡੀ ਨੇ
ਲਿਆ ਵੀ ਬੱਗੀ ਸਿਆਂ।
ਸਾਡਾ ਆਵਣਾ ਅੱਗ ਬਾਲ ਸਕਦਾ।
ਚੱਲਣ ਦੇ ਕਰਾਂ ਦੀ।
ਜੁੜੇ ਮੂੰਹ ਤੈਨੂੰ ਵੱਢਣ ਲੱਗਾ ਤੈਨੂੰ।
ਬਸ ਠੀਕ ਆ ਕਿ। ਹਾਂਜੀ ਬਾਈ ਜੀ ਫਿਰ।
ਸੰਦੀਪ ਜੀ, ਝੋਟੀ ਵੱਡੀ ਝੋਟੀ 90 95 ਜੋ ਮਰਜ਼ੀ ਮੰਗੀਏ, ਹਾਂ ਤੇ ਨਾ 80,000।
80,000 ਦੀ। ਜਾਣ ਦੋ, ਬਸ ਠੀਕ ਹੈ, ਚਲੋ। ਆ ਜਾਓ, ਬੜੇ ਕੰਮ ਟਾਈਮ ਸਰ ਕਹਿੰਦੇ ਜੀ। ਹਾਂ, ਇਹ ਜੀ?
ਇਹ ਵੀ ਤਾਜ਼ੀ ਸੂਈ ਹੈ ਜੀ।
ਇਹ ਵੀ ਤਾਜ਼ੀ ਸੂਈ ਆ।
ਹਾਂ ਜੀ।
ਦੁੱਧ ਕਿੰਨਾ ਹੈ ਭਾਜੀ?
ਬੱਚੇ, ਇਹ 8 ਕਿਲੋ ਦੁੱਧ।
8 ਕਿਲੋ।
ਹਾਂਜੀ, ਤਾਜ਼ੀ ਐਵੇਂ ਜੋ ਹੈ ਹੀ 8, 10, 12 ਕਿਲੋ।
ਨਾ, ਨਾ, ਬਿਲਕੁਲ ਜੀ, ਬਿਲਕੁਲ।
ਹਾਂਜੀ।
ਬਿਲਕੁਲ।
ਜੇ 10 ਹੈਗਾ ਤਾਂ 10 ਹੀ ਆਖਣਾ ਕਿੰਨਾ।
ਬਿਲਕੁਲ, ਬਿਲਕੁਲ ਜੀ। ਹਾਂ, ਦੋ ਕਰਾ ਦੀ। ਹੋਰ ਕੱਟੀ ਜੀ?
ਨਹੀਂ, ਕੱਟਾ ਜੀ।
ਕੱਟਾ ਹੀ ਮਗਰ ਆ, ਚੱਲਣ ਦੋ। ਬਸ ਠੀਕ ਹੈ, ਤੋਰੋ ਜੀ, ਬੱਗੀ ਜੀ।
ਚਲੋ ਜੀ।
ਘੁਮਾਓ ਕਰਾਂ ਦੀ। ਲਓ ਜੀ, ਵੇਖੋ। ਆ ਦੰਦ ਤੇਰੇ ਹੈਗੇ ਆ।
ਦੰਦ ਵਿਖਾਈ ਜਾ।
ਆ ਵੀ ਦੇਖੋ ਕਰਾਂ ਦੀ। ਆ ਵੀ ਬੱਗੀ ਸਿਆਂ ਕਰਾਂ ਦੀ। ਹਾਂ, ਮੁਖੜਾ ਮਖੜਾ ਚੰਗੀ ਤਰ੍ਹਾਂ ਦਾ ਵੀ। ਚਲੋ ਜੀ, ਲੈ ਚਲੋ ਕਰਾਂ ਦੀ। ਧਿਆਨ ਨਾਲ ਜਾਂਦੀ ਸਪੀਡ ਨਾਲ। ਹਾਂਜੀ ਬਾਈ ਜੀ।
ਸੰਦੀਪ ਜੀ, ਹਾਂ ਤੇ ਨਾ ਇਹ 67,000।
67,000 ਦੀ, ਜਾਣ ਦੋ, ਚਲੋ ਠੀਕ ਆ। ਆ ਜਾ ਵੀ, ਨੀਲੀ ਆ ਗਈ।
ਇਹ ਵੀ ਤਾਜ਼ੀ ਸੂਈ ਹੈ ਜੀ।
ਅੱਛਾ ਜੀ।
ਦੁੱਧ ਮਹੀਂ ਥੱਲੇ ਕੋਈ ਚੱਡਾ ਕਰਕੇ ਕਹਿ ਦੇ ਵੀ ਥੋੜਾ ਚੱਡਾ ਵਾ, ਆਹ ਗੱਲ ਵਾ, ਪਰ ਮਹੀਂ ਥੱਲੇ 10 ਕਿਲੋ ਦੁੱਧ ਹੋਊਗਾ।
10 ਕਿਲੋ।
ਹਾਂਜੀ, ਹਾਂਜੀ।
ਚਲੋ, ਤੋਰੋ ਜੀ ਕਰਾਂ ਦੀ।
ਜਿਹਨੇ ਖਾਣੀ 9 ਦੀ ਫੁੱਲ ਗਰੰਟੀ।
9 ਦੀ ਫੁੱਲ ਗਰੰਟੀ।
ਠੰਡਾ ਪਾਣੀ ਵਰਗਾ ਮਿਣ ਕੇ ਦੇਵਾਂਗੇ।
ਬਸ ਠੀਕ ਆ।
ਹੁਣ ਝੇਕ ਝੁਕ ਵਾਲੇ ਘੱਟ ਹੀ ਆਉਂਦੀ ਸੀ, ਇਹਨੂੰ ਥੋੜੀ ਠੰਡ ਠੁੰਡ।
ਠੰਡ, ਹਾਂ, ਚੱਕ।
ਹਾਂਜੀ, ਹਾਂਜੀ।
ਇਹਨਾਂ ਦੇ ਘੱਟ।
ਟੀਨਾਂ ਥੱਲੇ ਬੰਨ੍ਹਦਾ ਥੋੜੀ ਸਾਹ ਵੱਧ ਕਰਦੀ।
ਹਾਂ, ਬਿਲਕੁਲ, ਬਿਲਕੁਲ ਬਾਈ ਜੀ। ਆ ਕੱਟੀ ਜੀ, ਮੈਂ ਕੱਟਾ। ਲਓ ਜੀ, ਧਿਆਨ ਨਾਲ ਬੱਗੀ ਸਿਆਂ।
ਆਪ ਜਾਂਦੀ ਨਾਲੀ ਦੇ ਲੱਗੇ ਮੈਂ।
ਜਾਂਦੀ ਇਹ ਵੀ ਸਪੀਡ ਨਾਲ।
ਆ ਜਾ, ਆ ਜਾ, ਆ ਜਾ, ਆ ਜਾ, ਆ ਜਾ।
ਆਓ, ਆਜੋ ਕਰਾਂ।
ਆ ਜਾ, ਆ ਜਾ, ਮੁਖੜਾ ਵਿਖਾ ਦੇ ਜੀ।
ਵਿਖਾਓ ਮੁਖੜਾ।
ਸਿੰਗ ਵੇਖੋ ਲੱਗੇ ਕਲੇ।
ਤੇ ਸੰਦੀਪ ਜੀ, ਸਿਆਲ ਇੱਧਰ ਵੀਡੀਓ, ਗਰਮੀਆਂ ਉੱਧਰ ਬਣਿਆ ਨੇ, ਗਰਮੀਆਂ ਦੇ ਗੱਭਣਾਂ ਪਈਆਂ ਇੱਧਰ, ਸੂਈਆਂ ਉੱਧਰ।
ਅੱਛਾ, ਆ ਸ਼ੈੱਡ ਆ ਗਿਆ।
ਉਧਰ ਥੋੜਾ, ਹਾਂ, ਉਧਰ ਸੁੱਕ। ਹਾਂ ਹਾਂ ਹਾਂ, ਹਾਂਜੀ ਹਾਂਜੀ, ਉਹ ਤਾਂ ਥੋੜਾ ਫਿਰ ਧੁੱਪ ਤਾਂ ਪੈ ਜਾਂਦੀ, ਹਾਂ ਹਾਂ, ਵਧੀਆ ਹੋਣਾ, ਸੈੱਟ ਹੋ ਜਾਣਾ।
ਬਿਲਕੁਲ ਸਹੀ, ਸਹੀ ਗੱਲ ਹੈ ਤੁਹਾਡੀ। ਨਹੀਂ ਨਹੀਂ, ਬਿਲਕੁਲ ਬਿਲਕੁਲ। ਹਾਂਜੀ।
ਹਾਂਜੀ ਸੰਦੀਪ ਜੀ, ਦੁੱਧ ਮਹੀਂ ਦਾ 10 ਕਿਲੋ ਆ, ਦੇ ਦਾਂਗੇ 60,000 ਦੀ। ਚੱਡਾ ਚੱਡਾ ਮਹੀਂ ਦਾ ਦੁੱਧ 10 ਕਿਲੋ ਵੀ ਵੇਹਣਾ ਬੜਾ ਹੋਰ ਤਰ੍ਹਾਂ ਵਾ।
ਛੱਡ ਦੋ, ਕੋਈ ਨਹੀਂ, 1000 ਹੀ ਛੱਡ ਦੋ।
ਚੱਲ ਛੱਡ ਦਾਂਗੇ ਭਰਾ, ਇਹ 'ਚ ਕਿਹੜੀ ਗੱਲ ਆ, ਲਾਸਟ ਪੀਸ ਹੀ ਆ।
ਜਾਨ ਲਾਸਟ ਪੀਸ ਆ। ਚਲੋ 1000 ਹੀ ਬਹੁਤ ਆ।
ਚੱਲ ਕੋਈ ਗੱਲ ਨਹੀਂ, ਪਰ ਦੁੱਧ 10 ਕਿਲੋ ਨਹੀਂ।
ਕਿਉਂ ਛੱਡ ਦਈਏ?
ਹਾਂ ਚੱਲ ਤੇਰੀ ਮਰਜ਼ੀ, ਛੱਡ ਦੇ ਫਿਰ, ਕੋਈ ਗੱਲ ਨਹੀਂ।
ਚਲੋ ਨਹੀਂ, ਚੱਲ ਜਾਣ ਦੋ 1000 ਹੀ।
ਹਾਂ ਇਹ
ਚਲੋ ਦੇਖੋ ਜੀ, ਆਹ ਪਸ਼ੂ ਬਾਈਆਂ ਕੋਲ ਜੀ, ਪਰ ਵੇਖੋ ਰੇਟ ਵੀ ਬੜਾ ਜਾਇਜ਼ ਆ, ਪਰ ਚੁਆਈ ਕਰਕੇ ਚੈੱਕ ਕਰਕੇ ਜੇ ਯਕੀਨ ਆ ਉਹ ਤੁਸੀਂ ਤਸੱਲੀ ਤੇ ਕਰ ਸਕਣਾ ਬਾਈ ਜੀ।
ਜੋ ਅਸੀਂ ਆਖਿਆ ਉਹ ਕੁਝ ਹੋਊਗਾ, ਘੱਟ ਵੱਧ ਹੋਊ ਤਾਂ ਆਪਾਂ ਜ਼ਿੰਮੇਵਾਰ ਆ।
ਹਾਂਜੀ ਹਾਂ, ਠੀਕ ਹੈ ਬਾਈ ਜੀ,
ਇਹ ਨਹੀਂ ਲੋਕਾਂ ਨੂੰ ਬਾਅਦ ਚ ਫੋਨ ਨਹੀਂ ਚੁੱਕਣਾ ਜਾਂ ਬਲੈਕ ਲਿਸਟ ਪਾਉਣਾ, ਕੁਛ ਨਹੀਂ ਕਰਨਾ, ਅਸੀਂ ਸਭ ਕੁਝ ਚੁੱਕਾਂਗੇ।
ਬਿਲਕੁਲ।
ਹਾਂ, ਆਹ ਕੋਈ ਨਵਾਂ ਕੰਮ ਨਹੀਂ ਆ। ਬਾਕੀ ਜੀ ਵੀਰ ਮੇਰਾ ਜਿਹੜਾ ਟੀਨਾਂ ਥੱਲੇ ਡੰਗਰ ਬੰਨ੍ਹਦਾ, ਥੋੜੀ ਸੇਵਾ ਵੱਧ ਕਰੇ ਤੇ ਡੰਗਰਾਂ ਨੂੰ ਨਿੱਘੇ ਨੁੱਘੇ ਰੱਖੇ।
ਹਾਂ ਹਾਂ, ਸਹੀ।
ਟੀਨਾਂ ਥੱਲੇ ਡੰਗਰ ਠੰਡ ਜ਼ਿਆਦਾ ਪੈਣ ਡਈ ਹੈ, ਡੰਗਰ ਘਟਣ ਡੇ ਜੇ ਦੁੱਧੋਂ, ਬੜਿਆਂ ਦੇ ਘਟੇ ਜੀ।
ਠੰਡ ਬਾਰੇ ਘਟਣ, ਹਾਂ ਘਟਦੇ
ਸਾਡਾ ਡੇਅਰੀ ਵਾਲੇ ਦਾ ਇੱਕ 9 ਕੁਆਂਟਲ ਦੁੱਧ ਸੀ ਤੇ ਉਹਦਾ 7 ਰਹਿ ਗਿਆ ਜੀ। ਟੀਨਾਂ ਥੱਲੇ ਡੰਗਰ ਇਹ ਠੰਡ ਨਿੱਘੇ ਨਹੀਂ ਹੋਣ ਡੇ।
ਬਾਈ ਆਈ ਆ, ਆਈ ਆ।
ਅਸੀਂ ਵੀ ਉਧਰ ਤਰੇ ਨਹੀਂ ਬੰਨਣ ਦੇ, ਸੂਈਆਂ ਮਈਆਂ ਗੱਭਣਾਂ ਹੀ ਉਧਰ ਟੀਨਾਂ ਥੱਲੇ।
ਹਾਂ ਠੀਕ ਆ, ਫਰਕ ਤਾਂ ਪੈਂਦਾ ਜੀ।
ਹਾਂ ਹਾਂ, ਤਰੇ ਬੰਨੀਆਂ ਜੀ।
ਹਾਂ,
ਤੇ ਬਾਕੀ ਪਿੰਡ ਆਪਣਾ ਰਾਮਪੁਰਾ, ਜ਼ਿਲ੍ਹਾ ਆਪਣਾ ਅੰਮ੍ਰਿਤਸਰ। ਫੋਨ ਨੰਬਰ 9871183013, 9871183013, 81462903113, ਦੋਵੇਂ ਨੰਬਰ ਆਪਣੇ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।